ਵਿੱਚ ਵੀ ਦੇਖੋ, ਜਿਹੜਾ ਕੇਕ ਆਰਡਰ ਕਰਕੇ ਮੰਗਵਾਇਆ ਗਿਆ ਸੀ ਤਾਂ ਇੱਕ ਬੱਚੀ ਦੀ ਇੱਥੇ ਮੌਤ ਵੀ ਹੋਈ ਸੀ। ਤਾਂ ਆਨਲਾਈਨ ਫੂਡ ਇੱਥੇ ਹਾਲਾਂਕਿ ਆਪਾਂ ਮੰਗਵਾ ਤਾਂ ਲੈਂਦੇ ਆ, ਪਰ ਕੀ ਲੱਗਦਾ ਹੈ ਸ਼ਰਮਾ ਜੀ, ਇੱਥੇ ਅੱਜ ਕੱਲ ਆਪਾਂ ਵੀ ਇੰਨੇ ਆਲਸੀ ਹੋ ਚੁੱਕੇ ਆ ਇਨਸਾਨ, ਜੇਕਰ ਆਪਾਂ ਗੱਲ ਕਰੀਏ ਕਿ ਪਹਿਲਾਂ ਕੀ ਹੁੰਦਾ ਸੀ ਕਿ ਘਰਾਂ ਦੇ ਵਿੱਚ ਚੀਜ਼ ਬਣਾਈ ਜਾਂਦੀ ਸੀ, ਪਰ ਅੱਜ ਕੱਲ ਘਰਾਂ ਦੇ ਵਿੱਚ ਬਣਾਉਣ ਦੀ ਬਜਾਏ ਆਨਲਾਈਨ ਹੀ ਆਪਾਂ ਜ਼ਿਆਦਾ ਪ੍ਰੈਫਰ ਕਰਨ ਲੱਗ ਪਏ ਹਾਂ।
ਬਿਲਕੁਲ ਮੈਡਮ, ਆਨਲਾਈਨ ਫੂਡ ਤਾਂ ਸਾਡੇ ਹਿਸਾਬ ਨਾਲ ਤਾਂ ਖਾਣ ਪੀਣ ਦਾ ਸਮਾਨ ਸਾਨੂੰ ਆਨਲਾਈਨ ਛੱਡੋ, ਸਾਨੂੰ ਜਿਹੜਾ ਅਸੀਂ ਡਾਇਰੈਕਟ ਸ਼ਾਪ ਤੋਂ ਵੀ ਲੈਣਾ, ਉਹ ਵੀ ਕਿਤੇ ਸੋਚ ਸਮਝ ਕੇ ਲੈਣਾ ਚਾਹੀਦਾ ਵੀ ਕਿਹੜਾ ਅਸੀਂ ਖਾਣ ਪੀਣ ਦਾ ਸਮਾਨ, ਕਿੱਦਾਂ ਦਾ ਸਮਾਨ ਅਸੀਂ ਸ਼ਾਪ ਤੋਂ ਲੈ ਰਹੇ ਹਾਂ, ਸਵੀਟ ਸ਼ਾਪ ਤੋਂ ਲੈ ਰਹੇ ਹਾਂ ਜਾਂ ਕਿਹੜੀ ਸ਼ਾਪ ਤੋਂ ਲੈ ਰਹੇ ਹਾਂ, ਕਿਉਂਕਿ ਦੁਕਾਨਾਂ ਦੁਕਾਨਾਂ ਦਾ ਫਰਕ ਹੁੰਦਾ ਮੈਡਮ।
ਹੂੰ ਜੀ। ਹੂੰ ਬਿਲਕੁਲ। ਹੂੰ
ਕਈ ਦੁਕਾਨਾਂ ਦੇ ਵਿੱਚ ਬਹੁਤ ਵਧੀਆ ਸਿਸਟਮ ਦੇ ਨਾਲ ਚੀਜ਼ਾਂ ਬਣਾਈਆਂ ਜਾਂਦੀਆਂ, ਸਫਾਈ ਦੇ ਨਾਲ ਬਣਾਈਆਂ ਜਾਂਦੀਆਂ, ਚੰਗੀ ਕੁਆਲਿਟੀ ਦਾ ਸਮਾਨ ਪਾਇਆ ਜਾਂਦਾ ਹੈ।
ਜੀ।
ਕਈ ਦੁਕਾਨਾਂ ਦੇ ਵਿੱਚ ਕੁਆਲਿਟੀ ਬਿਲਕੁਲ ਡੈਡ ਹੁੰਦੀ ਹੈ, ਗੰਦ ਮੰਦ, ਕੋਈ ਸਫਾਈ ਦਾ ਧਿਆਨ ਨਹੀਂ ਹੁੰਦਾ।
ਹੂੰ
ਇੱਦਾਂ ਦੀਆਂ ਚੀਜ਼ਾਂ ਸਾਨੂੰ ਚਟਪਟੀਆਂ ਲਿਆ ਕੇ ਪੈਕ ਕਰਕੇ ਸਾਡੇ ਅੱਗੇ ਰੱਖ ਦਿੱਤੀਆਂ ਜਾਂਦੀਆਂ, ਅਸੀਂ ਖਾ ਕੇ ਫਿਰ ਬਿਮਾਰ ਹੁੰਦੇ ਹਾਂ ਜੀ।
ਹੂੰ ਬਿਲਕੁਲ। ਤਾਂ ਦੇਖੋ, ਇੱਥੇ ਅੱਜ ਕੱਲ ਜੇਕਰ ਆਪਾਂ ਪ੍ਰੈਫਰੈਂਸ ਦੀ ਗੱਲ ਕਰੀਏ ਤਾਂ ਹਾਲਾਂਕਿ ਆਨਲਾਈਨ ਫੂਡ ਤਾਂ ਮੰਗਵਾਉਂਦੇ ਹੀ ਨੇ ਲੋਕ, ਪਰ ਜੇਕਰ ਇੱਥੇ ਆਪਾਂ ਗੱਲ ਕਰੀਏ ਸਟਰੀਟ ਫੂਡ ਦੀ, ਤਾਂ ਕਾਫੀ ਵਾਇਰਲ ਵੀਡੀਓ ਅਜਿਹੀਆਂ ਵੀ ਨੇ ਜੋ ਸਟਰੀਟ ਫੂਡ ਦੀਆਂ ਨੇ, ਜਿੱਦਾਂ ਕਿ ਨੂਡਲਸ ਵਗੈਰਾ ਜੇਕਰ ਕੋਈ ਖਾਣ ਖਾਣ ਲੱਗਦਾ ਹੈ ਤਾਂ ਉਹਨਾਂ ਦੇ ਵਿੱਚ ਵੀ ਜਿਹੜੇ ਕੀੜੇ ਮਕੌੜੇ ਦੇਖੇ ਜਾ ਸਕਦੇ ਨੇ। ਤਾਂ ਇੱਥੇ ਕੀ ਲੱਗਦਾ ਹੈ ਕਿ ਜੇਕਰ ਆਪਾਂ ਆਮ ਗੱਲ ਕਰੀਏ ਕਿ ਹਰ ਇਨਸਾਨ ਦਾ ਇੱਥੇ ਫਰਜ਼ ਬਣਦਾ ਹੈ ਕਿ ਦੂਜੇ ਦੀ ਸਿਹਤ ਦਾ ਵੀ ਆਪਾਂ ਖਿਆਲ ਰੱਖੀਏ, ਤਾਂ ਇੱਥੇ ਇਹ ਚੀਜ਼ਾਂ ਨੂੰ ਵੀ ਦੇਖੋ ਕਿਤੇ ਨਾ ਕਿਤੇ ਇਨਸਾਨੀਅਤ ਆਪਾਂ ਕਹਿ ਸਕਦੇ ਹਾਂ ਕਿ ਭੁੱਲਦੇ ਜਾ ਰਹੇ ਨੇ ਲੋਕ।
ਮੈਡਮ, ਜੇ ਇਨਸਾਨ ਦੇ ਇਨਸਾਨੀਅਤ ਚੇਤੇ ਹੋਵੇ ਜੀ, ਤਾਂ ਫਿਰ ਇਹ ਚੀਜ਼ਾਂ ਨਾ ਜੀ ਹੋਣ, ਇਹ ਗੱਲਾਂ ਨਾ ਜੀ ਹੋਣ।
ਹੂੰ ਜੀ।
ਕਿਉਂਕਿ ਜਿਹੜੇ ਮੈਂ ਜਿੱਦਾਂ ਹੁਣ ਗੱਲ ਕੀਤੀ ਵੀ ਜਿਹੜੇ ਦੁਕਾਨਦਾਰ ਲੋਕਾਂ ਦੀ ਸਿਹਤ ਦਾ ਧਿਆਨ ਰੱਖਦੇ ਆ, ਦੇਖੋ ਉਹਨਾਂ ਨੇ ਬਹੁਤ ਵਧੀਆ ਸਿਸਟਮ ਦੇ ਨਾਲ ਸਫਾਈ ਦਾ ਧਿਆਨ ਰੱਖਦੇ, ਚੰਗੀ ਕੁਆਲਿਟੀ ਦਾ ਧਿਆਨ ਰੱਖਦੇ ਆ।
ਹੂੰ ਜੀ।
ਲੇਕਿਨ ਜ਼ਿਆਦਾਤਰ ਅਸੀਂ ਦੇਖਦੇ ਹਾਂ ਵੀ ਇਹ ਸਫਾਈ ਦਾ ਛੱਡੋ, ਉਹਦੇ ਵਿੱਚ ਕੀ ਜਾ ਰਿਹਾ, ਕੀ ਨਹੀਂ ਜਾ ਰਿਹਾ, ਜ਼ਹਿਰ ਜਾ ਰਹੀ ਹੈ ਜਾਂ ਸਹੀ ਸਮਾਨ ਖਾਣ ਦਾ ਜਾ ਰਿਹਾ ਹੈ।
ਹੂੰ ਹੂੰ
ਇਹ ਤਾਂ ਬਾਅਦ ਚ ਖਾਣੇ ਦੇ ਬਾਅਦ ਇਹ ਪਤਾ ਲੱਗਦਾ, ਜਦੋਂ ਕੋਈ ਬੱਚਾ ਬਿਮਾਰ ਹੋ ਜਾਂਦਾ, ਬੰਦਾ ਬਿਮਾਰ ਹੋ ਜਾਂਦਾ ਜਾਂ ਫਿਰ ਡੈਥ ਹੋ ਜਾਂਦੀ ਹੈ ਜੀ।
ਜੀ ਜੀ। ਹੂੰ ਦੇਖੋ, ਉਹੀ ਗੱਲ ਹੈ ਕਿ ਆਨਲਾਈਨ ਫੂਡ ਹਾਲਾਂਕਿ ਆਪਾਂ ਮੰਗਵਾਉਂਦੇ ਤਾਂ, ਪਰ ਜੇਕਰ ਇੱਥੇ ਗੱਲ ਕਰੀਏ ਕਿ ਅੱਜ ਕੱਲ੍ਹ ਜਿੱਦਾਂ ਟੈਕਨੋਲੋਜੀ ਦੇ ਨਾਲ ਨਾਲ ਲੋਕ ਚੱਲਦੇ ਨੇ, ਤਾਂ ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਨੇ, ਜਿੱਦਾਂ ਆਪਾਂ ਸ਼ਾਪਿੰਗ ਵਗੈਰਾ ਵੀ ਅੱਜ ਕੱਲ੍ਹ ਆਨਲਾਈਨ ਕਰਨ ਲੱਗ ਪਏ ਹਾਂ। ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਹੁਣ ਘਰ ਦੇ ਵਿੱਚ ਆਪਾਂ ਖਾਣਾ ਬਣਾਉਂਦੇ ਹਾਂ, ਇਹ ਚੀਜ਼ਾਂ ਨੂੰ ਵੀ ਖਤਮ ਕਰ ਦੇਗਾ ਇਹ?
ਬਿਲਕੁਲ ਮੈਡਮ, ਦੇਖੋ ਟੈਕਨੋਲੋਜੀ ਦੇ ਨਾਲ ਚੱਲਣਾ ਜਾਂ ਟੈਕਨੋਲੋਜੀ ਦਾ ਵੱਧ ਜਾਣਾ ਹੋ ਜਾਣਾ ਕੋਈ ਗਲਤ ਗੱਲ ਨਹੀਂ ਜੀ ਹੁੰਦੀ।
ਹੂੰ ਜੀ।
ਦੇਖੋ ਜੀ, ਕੱਲ੍ਹ ਵੀ ਗੱਲ ਕੀਤੀ ਹੈ, ਅੱਗੇ ਵਧਣਾ ਜਾਂ ਅੱਗੇ ਵੱਲ ਕਦਮ ਵਧਾਉਣਾ ਸਾਡੇ ਖੁਦ ਦੇ, ਸਾਡੇ ਦੇਸ਼ ਦੇ, ਸਾਡੇ ਸੰਸਾਰ ਤੇ ਕੋਈ ਮਾੜੀ ਗੱਲ ਨਹੀਂ ਹੁੰਦੀ, ਲੇਕਿਨ ਅਸੀਂ ਅੱਗੇ ਕਿਹੜੇ ਹਿਸਾਬ ਨਾਲ ਵਧ ਰਹੇ ਹਾਂ, ਕਿਹੜੀ ਚੀਜ਼ਾਂ ਦਾ ਧਿਆਨ ਰੱਖ ਕੇ ਵਧ ਰਹੇ ਹਾਂ, ਵਰਤੋਂ ਕਰ ਰਹੇ ਹਾਂ ਟੈਕਨੋਲੋਜੀ ਦੀ ਕਿ ਦੁਰਵਰਤੋਂ ਕਰ ਰਹੇ ਹਾਂ, ਕਿਆ ਹੋ ਰਿਹਾ, ਉਹਦੇ ਤੇ ਸੋਚਣ ਦੀ ਗੱਲ ਹੁੰਦੀ ਹੈ, ਸੋਚਣ ਦੀ ਜ਼ਰੂਰਤ ਹੁੰਦੀ ਹੈ।
ਹੂੰ ਹੂੰ ਜੀ। ਹੂੰ ਜੀ। ਹੂੰ
ਜੋ ਹਿਸਾਬ ਅਸੀਂ ਜਿਹੜੇ ਸਿਸਟਮ 'ਤੇ ਅਸੀਂ ਚੱਲ ਰਹੇ ਹਾਂ ਵੀ ਕਿਆ ਉਹ ਸਾਨੂੰ ਹਾਨੀ ਦਊਗਾ, ਕਿਆ ਲਾਭ ਦਊਗਾ ਜੀ।
ਬਿਲਕੁਲ। ਦੇਖੋ, ਇਹ ਗੱਲ ਹੈ ਕਿ ਟੈਕਨੋਲੋਜੀ ਦੇ ਨਾਲ ਸਮੇਂ-ਸਮੇਂ ਦੇ ਵਿੱਚ ਟੈਕਨੋਲੋਜੀ ਵੀ ਬਦਲਦੀਆਂ ਜਾ ਰਹੀਆਂ ਨੇ, ਪਰ ਜੇਕਰ ਆਪਾਂ ਇੱਥੇ ਆਨਲਾਈਨ ਫੂਡ ਦੀ ਗੱਲ ਕਰੀਏ ਕਿ ਕਿੰਨਾ ਹਾਲਾਤਾਂ ਦੇ ਵਿੱਚ ਉਹ ਫੂਡ ਬਣਦੇ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਣਾਇਆ ਜਾਂਦਾ ਹੈ, ਹਾਲਾਂਕਿ ਇਹ ਸਭ ਚੀਜ਼ਾਂ ਆਪਣੀ ਅੱਖੋਂ ਉਹਲੇ ਹੁੰਦੀਆਂ ਨੇ।
ਹਾਂ ਬਿਲਕੁਲ ਮੈਡਮ, ਦੇਖੋ ਉਹੀ ਫਿਰ ਗੱਲ ਆਉਂਦੀ ਹੈ ਨਾ ਕਿ ਜਦੋਂ ਸਮਾਨ ਇਹ ਖਰੀਦਦੇ ਹਾਂ, ਜਿਹੜੀ ਮੰਨ ਲਓ ਹੁਣ ਕੋਈ ਸਬਜ਼ੀ ਦਾ ਸਮਾਨ ਜਾਂ ਕੋਈ ਇਹੋ ਜਿਹੇ ਫਾਸਟ ਫੂਡ ਦਾ ਸਮਾਨ ਕੋਈ ਬਾਜ਼ਾਰੋਂ ਲੈ ਕੇ ਆਉਣਾ, ਸਬਜ਼ੀ ਮੰਡੀ ਤੋਂ ਲੈ ਕੇ ਆਉਣਾ, ਉਹ ਮੈਡਮ ਖਰੀਦਦਾਰੀ ਅਗਰ ਇਹਨਾਂ ਦੀ ਤੁਸੀਂ ਦੇਖ ਲਓ ਤਾਂ ਬੰਦਾ ਪਰੇਸ਼ਾਨ ਹੋ ਜਾਂਦਾ, ਹੈਰਾਨ ਹੋ ਜਾਂਦਾ।
ਹੂੰ ਜੀ। ਹੂੰ ਜੀ।
ਬਿਲਕੁਲ ਲੋ ਕੁਆਲਿਟੀ, ਬਿਲਕੁਲ ਜਿਹਨੂੰ ਕਹਿੰਦੇ ਨੇ ਘਟੀਆ ਕੁਆਲਿਟੀ, ਟਮਾਟਰ ਘਟੀਆ ਕੁਆਲਿਟੀ ਦੇ, ਆਲੂ ਘਟੀਆ ਕੁਆਲਿਟੀ ਦੇ, ਪਿਆਜ਼, ਇਹਨਾਂ ਚੀਜ਼ਾਂ ਦਾ ਜਦੋਂ ਕਿਤੇ ਨਾ ਕਿਤੇ ਦੁਕਾਨਦਾਰ ਵਰਤੋਂ ਕਰਦੇ ਆ ਤਾਂ ਫਿਰ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਜਾਂਦਾ।
ਹੂੰ ਹੂੰ
ਇਸ ਤਾਂ ਕਹਿੰਦੇ ਸਿਹਤ ਡਿਪਾਰਟਮੈਂਟ ਆ, ਜਿਹੜੇ ਸਿਹਤ ਵਿਭਾਗ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਆ ਕੇ ਮਹੀਨੇ 20 ਦਿਨ ਬਾਅਦ ਜਿਹੜੀਆਂ ਖਾਣ ਪੀਣ ਦੀਆਂ ਦੁਕਾਨਾਂ ਹੈ ਜਾਂ ਜਿੱਥੇ ਸਾਡਾ ਖਾਣ ਪੀਣ ਦਾ ਸਮਾਨ ਵਿਕਦਾ ਹੈ, ਉਹਨਾਂ ਦੀ ਪ੍ਰੋਪਰ ਚੈਕਿੰਗ, ਪ੍ਰੋਪਰ ਸੈਂਪਲਿੰਗ ਹੋਣੀ ਚਾਹੀਦੀ ਹੈ ਜੀ।
ਹੂੰ ਹੂੰ ਜੀ ਬਿਲਕੁਲ, ਚੈਕਿੰਗ ਤਾਂ ਹਾਲਾਂਕਿ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਜੇਕਰ ਇੱਥੇ ਸੰਜੀਵ ਜੀ ਆਪਾਂ ਕੀ ਕਹਿ ਸਕਦੇ ਹਾਂ ਕਿ ਦੇਖੋ ਇੱਕ ਆਨਲਾਈਨ ਫੂਡ ਜੇਕਰ ਆਪਾਂ ਮੰਗਵਾਉਂਦੇ ਹਾਂ, ਜਿੱਦਾਂ ਕਿ ਮੈਂ ਇੱਥੇ ਪਹਿਲਾਂ ਵੀ ਗੱਲ ਕੀਤੀ ਹੈ, ਹੁਣੇ ਸਵਾਲ ਮੇਰਾ ਸੀ ਕਿ ਇੱਥੇ ਕਈ ਵਾਰ ਉਹ ਫੂਡ ਕਿਸ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ ਹੈ, ਉਹ ਜਿਹੜਾ ਭੋਜਨ ਆਪਾਂ ਮੰਗਵਾ ਰਹੇ ਹਾਂ ਆਪਾਂ ਨੂੰ ਨਹੀਂ ਪਤਾ ਹੁੰਦਾ। ਕੀ ਲੱਗਦਾ ਹੈ ਕਿ ਇਹਨਾਂ ਦਾ ਸਿਹਤ ਤੇ ਇੰਨਾ ਜ਼ਿਆਦਾ ਹਾਨੀਕਾਰਕ ਅਸਰ ਹੁੰਦਾ ਹੈ ਕਿ ਕਈ ਵਾਰ ਕੀ ਹੁੰਦਾ ਹੈ ਕਿ ਇਹ ਖਾ ਕੇ ਆਪਣੇ ਜਿਹੜੇ ਲੋਕ ਨੇ ਉਹ ਬਿਮਾਰ ਵੀ ਪੈ ਜਾਂਦੇ ਨੇ?
ਬਿਲਕੁਲ ਮੈਡਮ, ਦੇਖੋ ਕਈ ਲੋਕ ਸੁੱਚਮ ਰੱਖਦੇ ਆ ਜੀ, ਚਾਹੇ ਸਿੱਖ ਧਰਮ 'ਚ ਲਾ ਲਓ ਤੁਸੀਂ, ਚਾਹੇ ਤੁਸੀਂ ਹਿੰਦੂ ਧਰਮ 'ਚ ਲਾ ਲਓ, ਕਿਸੇ ਧਰਮ 'ਚ ਵੀ ਲਾ ਲਓ, ਬਹੁਤ ਲੋਕ ਸੁੱਚਮ ਰੱਖਦੇ ਆ।
ਹੂੰ ਹੂੰ
ਲੋਕ ਕਹਿਣਗੇ ਵੀ ਹਾਂ ਯਾਰ ਉਹ ਸਿਗਰਟ ਪੀਂਦਾ, ਉਹ ਬੀੜੀ ਪੀਂਦਾ, ਉਹ ਜਰਦਾ ਖਾਂਦਾ, ਕਿੰਨੀ ਗਲਤ ਗੱਲ ਹੈ, ਲੇਕਿਨ ਬਾਹਰੋਂ ਸਮਾਨ ਬਣਿਆ ਵਾ ਬੜੇ ਆਰਾਮ ਦੇ ਨਾਲ ਖਾ ਲੈਂਦੇ ਆ ਜੀ।
ਜੀ।
ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਜਦੋਂ ਸਵੀਟ ਸ਼ਾਪ ਦੇ ਵਿੱਚ ਇੱਕ ਸਾਈਡ ਤੇ ਜਿਹੜਾ ਹਲਵਾਈ ਲੱਗਿਆ ਵਾ ਹੁੰਦਾ, ਕੰਮ ਕਰਨ ਵਾਲੇ ਲੱਗੇ ਹੋਏ ਹੁੰਦੇ ਆ, ਉਹ ਪਤਾ ਨੀ ਜਰਦੇ, ਸਿਗਰਟਾਂ, ਬੀੜੀਆਂ ਕਿੱਦਾਂ ਹਿਸਾਬ ਚੱਲਦਾ, ਹੱਥ ਧੋਣੇ ਆ ਨਹੀਂ ਧੋਂਦੇ।
ਹੂੰ
ਕਈ ਲੋਕ ਤਾਂ ਅਸੀਂ ਦੇਖਿਆ ਮੈਡਮ ਖਾਣ ਪੀਣ ਦੇ ਸਮੋਸਿਆਂ ਚੋਂ ਗਿਆ, ਹੋਰ ਚੀਜ਼ਾਂ ਚੋਂ ਅਸੀਂ ਬੀੜੀਆਂ ਨਿਕਲਦੀਆਂ ਦੇਖੀਆਂ, ਜਰਦੇ ਦੇ ਸਮਾਨ ਨਿਕਲਦੇ ਦੇ ਵਿੱਚ ਤੇ ਨਿਕਲਦੇ ਦੇਖੇ।
ਬਿਲਕੁਲ ਬਿਲਕੁਲ। ਦੇਖੋ, ਜਿੱਦਾਂ ਇੱਥੇ ਤੁਸੀਂ ਵੀ ਜਿਹੜੀ ਇਨਫੋਰਮੇਸ਼ਨ ਦੇ ਰਹੇ ਹੋ ਸਾਨੂੰ, ਸਾਡੇ ਦਰਸ਼ਕਾਂ ਨੂੰ, ਕਿ ਕਿਸ ਤਰੀਕੇ ਦਾ ਸਮਾਨ ਜਿਹੜਾ ਇੱਥੇ ਨਿਕਲ ਸਕਦਾ ਇਹਨਾਂ ਖਾਣਿਆਂ ਦੇ ਵਿੱਚ, ਪਰ ਕੀ ਲੱਗਦਾ ਹੈ ਕਿ ਆਨਲਾਈਨ ਅੱਜ ਕੱਲ੍ਹ ਕਾਫੀ ਹੱਦ ਤੱਕ ਪ੍ਰਚਲਿਤ ਹੈ ਤੇ ਇੱਥੇ ਇਹਨਾਂ ਸਭ ਚੀਜ਼ਾਂ ਦੇ ਉੱਤੇ ਆਪਾਂ ਆਮ ਲੋਕਾਂ ਨੂੰ ਵੀ ਕਿੰਨਾ ਕੁ ਧਿਆਨ ਦੇਣ ਦੀ ਜ਼ਰੂਰਤ ਹੈ?
ਦੇਖੋ ਮੈਡਮ, ਧਿਆਨ ਦੇਣ ਦੀ ਹੀ ਜ਼ਰੂਰਤ ਹੈ ਸਾਨੂੰ।
ਹੂੰ
ਦੇਖੋ ਨਾ ਕਿ ਅਸੀਂ ਮੰਨ ਲਓ ਖਾਣਾ ਪੀਣਾ ਖਾਣਾ, ਕੋਈ ਫਾਸਟ ਫੂਡ ਖਾਣਾ ਜਾਂ ਕੋਈ ਹੋਰ ਸਵੀਟ ਸ਼ਾਪ ਤੋਂ ਜਾ ਕੇ ਕੋਈ ਸਮਾਨ ਖਾਣਾ ਹੈ, ਦੇਖੋ ਜ਼ਿਆਦਾਤਰ ਕੋਸ਼ਿਸ਼ ਹੋਣੀ ਚਾਹੀਦੀ ਵੀ ਅਸੀਂ ਆਪਣਾ ਘਰ ਤਿਆਰ ਕਰਕੇ ਖਾਈਏ ਜੀ।
ਜੀ। ਹੂੰ ਜੀ। ਹੂੰ
ਠੀਕ ਹੈ, ਬੰਦੇ ਕੋਲ ਸਮਾਂ ਨਹੀਂ ਹੁੰਦਾ ਜਾਂ ਕੋਈ ਸਮਾਨ ਦੀ ਕੋਈ ਦਿੱਕਤ ਹੁੰਦੀ ਹੈ, ਬਣਾਉਣ ਦੀ ਦਿੱਕਤ ਹੁੰਦੀ ਹੈ, ਤਾਂ ਇੱਦਾਂ ਦੀ ਸ਼ੋਪ ਤੋਂ ਲੈ ਕੇ ਆਓ ਜਿੱਥੇ ਕਿਤੇ ਨਾ ਕਿਤੇ ਸਹੀ ਇਹ ਗੱਲਾਂ, ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ, ਸਫਾਈ ਦਾ ਧਿਆਨ ਰੱਖਿਆ ਜਾਂਦਾ। ਕਿਉਂਕਿ ਅਸੀਂ ਸਾਰੀਆਂ ਦੁਕਾਨਾਂ ਨੂੰ ਜਾਂ ਸਾਰੇ ਦੁਕਾਨਦਾਰਾਂ ਨੂੰ ਨਹੀਂ ਕਹਿੰਦੇ ਵੀ ਸਾਰੇ ਦੁਕਾਨਦਾਰ ਜਿਹੜੇ ਕਿਤੇ ਨਾ ਕਿਤੇ ਸਿਹਤ ਦਾ ਧਿਆਨ ਨਹੀਂ ਰੱਖਦੇ ਜਾਂ ਲੋਕਾਂ ਨੂੰ ਗੰਦ ਮੰਦ ਖਿਲਾਉਂਦੇ ਆ। ਦੇਖੋ ਬਹੁਤ ਦੁਕਾਨਾਂ ਜਿਹੜੀਆਂ ਸਿਸਟਮ ਦੇ ਵਿੱਚ ਚੱਲਦੀਆਂ, ਬਹੁਤ ਵਧੀਆ ਦੁਕਾਨਾਂ ਹੁੰਦੀਆਂ, ਜਾਂ ਉਹਨਾਂ ਤੋਂ ਲਓ ਫਿਰ, ਜਾਂ ਫਿਰ ਤੁਸੀਂ ਜ਼ਿਆਦਾਤਰ ਕੋਸ਼ਿਸ਼ ਕਰੋ ਵੀ ਜੇ ਤੁਸੀਂ ਆਪਣਾ ਘਰ ਤਿਆਰ ਕਰਕੇ, ਹੱਥੀਂ ਤਿਆਰ ਕਰਕੇ ਚੀਜ਼ ਨੂੰ ਖਾ ਸਕਦੇ ਹੋ।
ਹੂੰ ਜੀ ਬਿਲਕੁਲ ਬਿਲਕੁਲ। ਦੇਖੋ, ਘਰ ਤਿਆਰ ਕਰਨ ਦੀ ਜ਼ਰੂਰਤ ਹੋਣੀ ਚਾਹੀਦੀ ਹੈ ਇੱਥੇ। ਹਾਲਾਂਕਿ ਵੱਧ ਤੋਂ ਵੱਧ ਆਪਾਂ ਨੂੰ ਘਰਾਂ ਦੇ ਵਿੱਚ ਹੀ ਬਣਾਉਣਾ ਚਾਹੀਦੀ ਹੈ ਅਜਿਹੀਆਂ ਚੀਜ਼ਾਂ, ਜੇਕਰ ਕੁਝ ਖਾਣਾ ਵੀ ਹੈ। ਪਰ ਇੱਥੇ ਕੀ ਹੁੰਦਾ ਕਿ ਕਈ ਵਾਰ ਜਿਹੜਾ ਆਪਾਂ ਆਨਲਾਈਨ ਫੂਡ ਆਰਡਰ ਕਰ ਰਹੇ ਹੁੰਦੇ ਹਾਂ, ਉਹ ਕਾਫੀ ਸਮੇਂ ਪਹਿਲਾਂ ਤੋਂ ਬਣਿਆ ਹੁੰਦਾ ਹੈ ਤੇ ਆਪਾਂ ਨੂੰ ਇਹ ਚੀਜ਼ ਵੀ ਨਹੀਂ ਪਤਾ ਹੁੰਦੀ।
ਬਿਲਕੁਲ ਮੈਡਮ, ਦੇਖੋ ਉਹਦੀ ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਐਕਸਪਾਇਰੀ ਡੇਟ ਕਿਆ ਹੈ ਜੀ ਜਾਂ ਕਿੰਨੇ ਦਿਨ ਪਹਿਲਾਂ ਦਾ ਬਣਿਆ ਵਾ ਜੀ।
ਜੀ। ਹੂੰ
ਕਿਉਂਕਿ ਜ਼ਿਆਦਾਤਰ ਜਿਹੜੀਆਂ ਖਾਣੇ ਪੀਣੇ ਵਾਲੀ ਚੀਜ਼ਾਂ ਹੁੰਦੀਆਂ, ਉਹਨਾਂ ਦੀ ਡੇਟ ਬਹੁਤ ਘੱਟ ਹੁੰਦੀ ਹੈ ਜੀ, ਸਮਾਂ ਬਹੁਤ ਘੱਟ ਹੁੰਦਾ ਉਹਨਾਂ ਦਾ।
ਹੂੰ ਜੀ ਬਿਲਕੁਲ।
ਕਿਉਂਕਿ ਜ਼ਿਆਦਾਤਰ ਅੱਜ ਕੱਲ੍ਹ ਗਰਮੀਆਂ 'ਚ ਦੇਖਿਆ ਜਾਵੇ, ਗਰਮੀਆਂ 'ਚ ਤਾਂ ਵੈਸੇ ਚੀਜ਼ਾਂ ਖਰਾਬ ਹੋ ਜਾਂਦੀਆਂ ਜੀ, ਬਿਨਾਂ ਫਰਿੱਜ ਤੋਂ ਬਚਦੀਆਂ ਵੀ ਨਹੀਂ, ਠੰਡਕ ਤੋਂ ਬਚਦੀਆਂ ਨਹੀਂ।
ਹੂੰ
ਉਹ ਸਾਨੂੰ ਪਤਾ ਨਹੀਂ ਕਿੰਨੇ ਕਿੰਨੇ ਦਿਨ ਪਹਿਲਾਂ, ਕਿੰਨੇ ਕਿੰਨੇ ਮਹੀਨੇ ਪਹਿਲਾਂ ਦਾ ਜਿਹੜਾ ਪੈਕ ਕਰਿਆ ਵਾ ਸਮਾਨ, ਕੋਈ ਉਹਦੇ ਤੇ ਲੇਬਲ ਨਹੀਂ ਹੁੰਦਾ, ਕੋਈ ਉਹਦੇ ਤੇ ਕੋਈ ਮਾਰਕਿੰਗ ਨਹੀਂ ਕਰੀ ਦੀ ਹੁੰਦੀ, ਸਿੱਧਾ ਇੱਕ ਆਮ ਨੋਰਮਲ ਪੈਕਟਾਂ ਦੇ ਵਿੱਚ ਉਹਨੂੰ ਬੰਦ ਕਰਿਆ ਵਾ ਹੁੰਦਾ।
ਹਾਂਜੀ। ਹੂੰ
ਉਹ ਬਾਅਦ 'ਚ ਪਤਾ ਲੱਗਦਾ ਜਦੋਂ ਖਾ ਕੇ ਬਿਮਾਰ ਹੁੰਦੇ ਆ ਜੀ।
ਬਿਲਕੁਲ, ਦੇਖੋ ਖਾ ਕੇ ਇੱਥੇ ਲੋਕ ਬਿਮਾਰ ਵੀ ਪੈ ਜਾਂਦੇ ਨੇ। ਪਰ ਕੀ ਹੈ ਕਿ ਦੇਖੋ, ਅਜਿਹੀਆਂ ਵਾਇਰਲ ਵੀਡੀਓਜ਼ ਹਾਲਾਂਕਿ ਹਰ ਰੋਜ਼ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਪਰ ਲੋਕ ਵੀ ਕਈ ਵਾਰ ਲਾਪਰਵਾਹੀ ਵਰਤਦੇ ਨੇ। ਅਜਿਹੀਆਂ ਵੀਡੀਓਜ਼ ਦੇਖ ਕੇ ਵੀ ਆਪਾਂ ਜਿਹੜਾ ਅੱਖਾਂ ਬੰਦ ਕਰਕੇ ਆਨਲਾਈਨ ਫੂਡ ਆਰਡਰ ਕਰਦੇ ਰਹਿੰਦੇ ਹਾਂ, ਤਾਂ ਜਿਹੜਾ ਸਾਡੀ ਸਿਹਤ ਦੇ ਨਾਲ ਅੱਗੇ ਜਾ ਕੇ ਵੱਡਾ ਖਿਲਵਾੜ ਆਪਾਂ ਖੁਦ ਹੀ ਕਰ ਰਹੇ ਹੁੰਦੇ ਹਾਂ।
ਦੇਖੋ ਮੈਡਮ, ਮੰਨ ਲਓ ਅਸੀਂ ਆਈਸਕ੍ਰੀਮ ਕੁਲਫੀ ਦੀ ਗੱਲ ਕਰਦੇ ਹਾਂ,
ਹੂੰ
ਫਰਿੱਜਾਂ ਦੇ ਵਿੱਚ ਕਿ ਆਈਸਕ੍ਰੀਮ ਕੁਲਫੀ ਨਹੀਂ ਜੰਮਦੀ ਜਿਹੜੇ ਘਰਾਂ ਵਾਲੇ ਦੇ, ਉਹਨਾਂ ਦੇ ਵਿੱਚ ਕਿੱਦਾਂ ਦਾ ਸਮਾਨ ਪਾਉਣਾ, ਕਿਹੜੀ ਕਿਹੜੀ ਚੀਜ਼ ਪਾਉਣੀ ਹੈ, ਜਿਹੜੀ ਚੀਜ਼ ਸਾਡੀ ਸਿਹਤ ਨੂੰ ਨੁਕਸਾਨ ਨਹੀਂ ਦਿੰਦੀ, ਅਸੀਂ ਉਹ ਚੀਜ਼ਾਂ ਪਾ ਕੇ ਤਿਆਰ ਕਰ ਸਕਦੇ ਹਾਂ।
ਜੀ। ਹੂੰ
ਲੇਕਿਨ ਜਿਹੜੀ ਅਸੀਂ ਆਲਰੇਡੀ ਰੈਡੀਮੇਡ ਆਈਸਕ੍ਰੀਮ ਖਾਂਦੇ ਹਾਂ, ਕੁਲਫੀਆਂ ਖਾਂਦੇ ਹਾਂ, ਉਹਨਾਂ ਦੇ ਵਿੱਚ ਇੱਦਾਂ ਦੀ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ ਜਿਹੜੀਆਂ ਕਿਤੇ ਨਾ ਕਿਤੇ ਉਹਦੀ ਕੁਆਂਟਿਟੀ ਵਧਾਉਣੀ ਹੈ ਜਾਂ ਉਹਦੀ ਫਲਾਵਟ ਨੂੰ ਵਧਾਉਣੀ ਹੈ, ਲੇਕਿਨ ਸਾਡੀ ਸਿਹਤ ਨੂੰ ਨੁਕਸਾਨ ਕਰਦੀਆਂ।
ਜੀ। ਹੂੰ
ਉਹੀ ਅਗਰ ਅਸੀਂ ਚੀਜ਼ ਘਰ ਬਣਾਉਂਗੇ ਤਾਂ ਉਹਨਾਂ ਚੀਜ਼ਾਂ ਦਾ ਅਸੀਂ ਧਿਆਨ ਰੱਖੂਗੇ, ਉਹਨਾਂ ਚੀਜ਼ਾਂ ਦੀ ਵਰਤੋਂ ਨਹੀਂ ਕਰੋਗੇ ਜੀ।
ਜੀ ਬਿਲਕੁਲ। ਉਹੀ ਹੈ ਕਿ ਦੇਖੋ, ਕਿਤੇ ਨਾ ਕਿਤੇ ਇੱਥੇ ਮੈਂ ਫਿਰ ਤੋਂ ਦੁਹਰਾ ਰਹੀ ਹਾਂ ਕਿ ਆਪਾਂ ਲੋਕ ਹੀ ਕਿਤੇ ਨਾ ਕਿਤੇ ਆਲਸੀ ਹੋ ਚੁੱਕੇ ਹਾਂ, ਕਿਉਂਕਿ ਟੈਕਨੋਲੋਜੀ ਦੇ ਨਾਲ ਆਪਾਂ ਚੱਲਣਾ ਤਾਂ ਸਿੱਖ ਗਏ ਹਾਂ ਇੱਥੇ ਹਾਲਾਂਕਿ, ਪਰ ਬਹੁਤ ਵੱਡਾ ਜਿਹੜਾ ਆਪਾਂ ਆਪਣੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਹੁੰਦੇ ਹਾਂ, ਨੁਕਸਾਨ ਕਰ ਰਹੇ ਹੁੰਦੇ ਹਾਂ।
ਹਾਂ, ਬਿਲਕੁਲ ਮੈਡਮ, ਦੇਖੋ ਮੈਂ ਫੇਰ ਕਹੂੰਗਾ ਵੀ ਟੈਕਨੋਲੋਜੀ ਨਾਲ ਚੱਲਣਾ ਕੋਈ ਗਲਤ ਨਹੀਂ ਹੁੰਦਾ, ਟੈਕਨੋਲੋਜੀ ਦੇ ਨਾਲ ਚੱਲਣਾ ਠੀਕ ਹੁੰਦਾ, ਲੇਕਿਨ ਅਸੀਂ ਕਿਆ ਨੁਕਸਾਨ ਵੱਲ ਨੂੰ ਵੱਧ ਰਹੇ ਹਾਂ ਜਾਂ ਫਾਇਦੇ ਵੱਲ ਨੂੰ ਵੱਧ ਰਹੇ ਹਾਂ, ਇਹ ਚੀਜ਼ਾਂ, ਇਹ ਗੱਲਾਂ ਸਾਡੇ ਧਿਆਨ ਦੇ ਵਿੱਚ ਹੋਣੀਆਂ ਚਾਹੀਦੀਆਂ ਜੀ।
ਜੀ।
ਫਿਰ ਟੈਕਨੋਲੋਜੀ ਦੇ ਨਾਲ ਅਸੀਂ ਕਹਾਂਗੇ ਵੀ ਚੱਲਣ ਦਾ ਕੋਈ ਨੁਕਸਾਨ ਨਹੀਂ, ਲੇਕਿਨ ਅਗਰ ਅਸੀਂ ਨੁਕਸਾਨ ਕਰਦੇ ਹਾਂ, ਉਹਦੀ ਵਰਤੋਂ ਨਹੀਂ ਦੁਰਵਰਤੋਂ ਦੇ ਵਿੱਚ ਚੱਲ ਰਹੇ ਹਾਂ, ਆਪਣੇ ਆਪ ਨੂੰ ਨੁਕਸਾਨ ਦੇ ਵਿੱਚ ਲਿਆ ਰਹੇ ਹਾਂ, ਫਿਰ ਏਦਾਂ ਟੈਕਨੋਲੋਜੀ ਦੇ ਨਾਲ ਚੱਲਣਾ ਕਿਤੇ ਨਾ ਕਿਤੇ ਨੁਕਸਾਨ ਵੀ ਦੇ ਦਿੰਦਾ ਜੀ ਸਾਨੂੰ।
ਜੀ ਬਿਲਕੁਲ। ਤੇ ਇੱਥੇ ਆਮ ਲੋਕਾਂ ਨੂੰ ਕਿੰਨੀ ਕੁ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਜਿਹੜੇ ਕਿ ਆਨਲਾਈਨ ਫੂਡ ਮੰਗਵਾਉਣ ਦੇ ਸ਼ੌਕੀਨ ਨੇ ਜਾਂ ਫਿਰ ਆਨਲਾਈਨ ਖਾਣਾ ਪ੍ਰੈਫਰ ਕਰਦੇ ਨੇ?
ਦੇਖੋ ਮੈਡਮ, ਮੈਂ ਫਿਰ ਦੁਬਾਰੇ ਕਹੂੰਗਾ ਵੀ ਆਨਲਾਈਨ ਖਾਣ ਦਾ ਸਮਾਨ ਤਾਂ ਛੱਡੋ, ਤੁਸੀਂ ਆਮ ਜਿਹੜਾ ਸਮਾਨ ਵੀ ਲੈਂਦੇ ਹੋ ਉਹਦੇ ਤੇ ਵੀ ਗੁਰੇਜ਼ ਕਰਨਾ ਚਾਹੀਦਾ।
ਜੀ।
ਉੱਥੇ ਜਾ ਕੇ ਦੁਕਾਨ ਤੋਂ ਸਮਾਨ ਲੈ ਕੇ ਆਓ, ਤੁਸੀਂ ਇੱਕ ਤਾਂ ਤੁਸੀਂ ਚੰਗੀ ਕੁਆਲਿਟੀ ਹੱਥ ਦੇਖ ਕੇ ਕੁਆਲਿਟੀ ਲੈ ਸਕਦੇ ਹੈ। ਇੱਕ ਚੀਜ਼ ਅਸੀਂ ਹੱਥ 'ਚ ਫੜ ਕੇ ਸੌਦਾ ਕਰਨਾ ਦੁਕਾਨ ਦੇ ਵਿੱਚ, ਇੱਕ ਅਸੀਂ ਫੋਟੋ ਦੇਖ ਕੇ ਸੌਦਾ ਕਰਨਾ, ਵੀਡੀਓ ਦੇਖ ਕੇ ਸੌਦਾ ਕਰਨਾ, ਮੈਡਮ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ ਹੈ। ਅਸੀਂ ਤਾਂ ਜ਼ਿਆਦਾਤਰ ਆਨਲਾਈਨ ਚੀਜ਼ਾਂ ਮੰਗਾਈਆਂ ਹੋਈਆਂ ਜਾਂ ਤਾਂ ਘਰਾਂ 'ਚ ਬੇਕਾਰ ਹੁੰਦੀਆਂ ਦੇਖੀਆਂ ਜਾਂ ਫਿਰ ਉਹਨਾਂ 'ਚ ਰੌਲੇ ਪੈਂਦੇ ਦੇਖੇ ਆ।
ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ, ਤੁਸੀਂ ਦਰਸ਼ਕਾਂ ਨੂੰ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਹੈ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਦਾ ਸਾਡਾ ਜੋ ਵਿਸ਼ਾ ਸੀ ਉਹ ਇਹੀ ਸੀ ਕਿ ਆਨਲਾਈਨ ਫੂਡ ਸਿਹਤ ਦੇ ਲਈ ਕਿੰਨੇ ਹਾਨੀਕਾਰਕ ਨੇ। ਪਰ ਫਿਲਹਾਲ ਦੀ ਘੜੀ ਆਪਾਂ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਜਿਹੜੇ ਆਨਲਾਈਨ ਫੂਡ ਤੁਸੀਂ ਇੱਥੇ ਪ੍ਰੈਫਰ ਕਰਦੇ ਹੋ, ਇਹ ਸਿਹਤ ਦੇ ਨਾਲ ਵੱਡਾ ਖਿਲਵਾੜ ਤੁਸੀਂ ਖੁਦ ਨਾਲ ਕਰ ਰਹੇ ਹੁੰਦੇ ਹੋ। ਕਿਤੇ ਨਾ ਕਿਤੇ ਇਹ ਜਿਹੜੇ ਆਨਲਾਈਨ ਫੂਡ ਨੇ ਸਿਹਤ ਦੇ ਲਈ ਚੰਗੇ ਨਹੀਂ ਹੈ, ਤਾਂ ਇੱਥੇ ਤੁਹਾਨੂੰ ਵੀ ਸਾਵਧਾਨੀਆਂ ਜਿਹੜੀ ਵਰਤਣੀਆਂ ਚਾਹੀਦੀਆਂ ਨੇ, ਕਿਉਂਕਿ ਦੇਖੋ ਪਿਛਲੀ ਵਾਰ ਵੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਪਟਿਆਲਾ ਦੇ ਵਿੱਚ ਕੇਕ ਖਾਣ ਦੇ ਨਾਲ ਇੱਕ ਛੋਟੀ ਜਿਹੀ ਬੱਚੀ ਦੀ ਜਿਹੜੀ ਜਾਨ ਸੀ ਉਹ ਚਲੀ ਗਈ ਸੀ। ਕਿਤੇ ਨਾ ਕਿਤੇ ਖਾਣਾ ਕਿਸ ਸਮੇਂ ਕਦੋਂ ਕਿਵੇਂ ਬਣਿਆ ਹੁੰਦਾ ਹੈ ਇਹ ਆਪਾਂ ਨੂੰ ਨਹੀਂ ਪਤਾ ਹੁੰਦਾ, ਪਰ ਆਪਾਂ ਦੇਖੋ ਇੱਥੇ ਕਾਹਲੀ ਮਚਾ ਦਿੰਨੇ ਆ ਕਿ ਆਨਲਾਈਨ ਮੰਗਵਾ ਕੇ ਅਸੀਂ ਇੱਥੇ ਕਿਤੇ ਨਾ ਕਿਤੇ ਆਪਣੀ ਭੁੱਖ ਤਾਂ ਮਿਟਾ ਸਕਦੇ ਹਾਂ, ਪਰ ਸਿਹਤ ਦੇ ਨਾਲ ਜਿਹੜੇ ਜੁੜੇ ਹੋਏ ਆਪਾਂ ਕਹਿ ਸਕਦੇ ਹਾਂ ਵੱਡੇ ਇਸਦੇ ਖਤਰੇ ਨੇ ਤੇ ਇੱਥੋਂ ਤੁਹਾਨੂੰ ਵੀ ਬਚਣਾ ਚਾਹੀਦਾ ਹੈ। ਤੇ ਤੁਹਾਡੀ ਇਸ ਸੰਬੰਧੀ ਕੀ ਰਾਏ ਹੈ, ਵਿਸ਼ੇ ਬਾਰੇ ਤੁਸੀਂ ਕੀ ਸੋਚਦੇ ਹੋ, ਸਾਨੂੰ ਆਪਣੀ ਜਿਹੜੀ ਰਾਏ ਹੈ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ।